ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਮਾਰਨਿੰਗ ਟਾਈਮ ਹੈ ਜੀ। ਅੱਜ ਸਵੇਰੇ ਜਦੋਂ 5 ਕੁ ਵਜੇ ਉੱਠੇ ਜੀ, ਕਹਿੰਦੇ ਹੁਕਮਾਂ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਮਤਲਬ ਮਨ ਅੰਦਰ ਉਤਸ਼ਾਹ ਜਿਹਾ ਸੀ ਵੀ ਕੋਈ ਟੂਰ ਕਈ ਦਿਨਾਂ ਦਾ ਚੱਲਦਾ ਸੀ। ਬਸ ਸੰਦੀਪ ਨੇ ਜਾਂ ਸਵੇਰੇ ਰੀਤ ਨੂੰ ਟਾਈਮ ਨਾਲ ਨਹੀਂ ਠਾਲਿਆ। ਪਹਿਲਾਂ ਇੱਧਰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ਼੍ਰੀ ਅਕਾਲ ਬੁਲਾ ਦਿਓ।
ਜਾਂ ਇਹਨੇ ਇਹਨੂੰ ਨਹੀਂ ਠਾਲਿਆ, ਮੈਂ ਇਹਨੂੰ ਪੁੱਛਿਆ ਫਿਰ, ਮੈਂ ਕਿਹਾ ਵੀ ਕਿਆ ਚੱਕਰ ਆ? ਕਹਿੰਦੀ ਅੱਜ ਸ਼ਨੀਵਾਰ ਆ ਵੀ ਇਹਨੂੰ ਛੁੱਟੀ ਆ, ਹੁੰਦੀ ਤਾਂ ਸੈਕਿੰਡ ਸ਼ਨੀਵਾਰ ਦੀ ਆ, ਪਰ ਇਹਨਾਂ ਦਾ ਸਕੂਲ 'ਚ ਥੋੜ੍ਹਾ ਜਿਹਾ ਸਿਸਟਮ ਹੋਰ ਹੋਣਾ ਤਾਂ ਕਰਕੇ। ਮੈਂ ਕਿਹਾ ਵੀ ਚਲੋ ਫਿਰ ਅੱਜ ਕੋਈ ਆਪਾਂ ਟੂਰ ਪਲਾਨ ਕਰ ਲੈਂਦੇ ਹਾਂ। ਇਹਨੇ ਵੀ ਹਾਮੀ ਜੀ ਭਰਤੀ, ਜਦੇ ਭਾਬੀ ਜੀ ਨੂੰ ਪੁੱਛਿਆ, ਉਹਨਾਂ ਨੇ ਵੀ ਕਹਿ ਦਿੱਤਾ, ਬਾਈ ਕਹਿੰਦਾ ਚੱਲ ਜਾ ਆਓ। ਹਾਂ, ਸਾਡੇ ਇੱਕ ਗੱਲ ਹੈਗੀ, ਜੇ ਮੈਂ ਕੁਛ ਕਹਿ ਦੇਵਾਂ ਤਾਂ ਬਾਈ ਨਹੀਂ ਜਵਾਬ ਦਿੰਦਾ, ਜੇ ਬਾਈ ਕੁਛ ਕਹਿ ਦੇਵੇ ਤਾਂ ਮੈਂ ਨਹੀਂ ਜਵਾਬ ਦਿੰਦਾ ਹੈਗਾ, ਉੱਦਾਂ ਹੀ ਚੱਲ ਪੈਂਦਾ ਕੰਮ। ਸੋ ਤਿਆਰ ਹੋ ਕੇ ਪਹੁੰਚ ਗਏ ਜੀ ਰੇਲਵੇ ਸਟੇਸ਼ਨ। ਪਰ ਪਹੁੰਚਿਆ ਇੰਨਾ ਕਿ ਜਦ ਬੰਦੇ ਕੋਲ ਟਾਈਮ ਦੀ ਸ਼ਾਰਟੇਜ ਹੋ ਜਾਵੇ ਨਾ, ਫਿਰ ਤਾਂ ਇੱਕ ਇੱਕ ਮਿੰਟ ਵੀ ਐਂ ਲੱਗੀ ਜਾਂਦਾ ਵੀ ਭੱਜਿਆ ਜਾਂਦਾ, ਸਕਿੰਟਾਂ ਦੇ ਬਰਾਬਰ ਲੱਗਦਾ। ਜਾਂ ਕਿਸੇ ਦੀ ਵੇਟ ਕਰਨੀ ਹੋਵੇ, ਫਿਰ ਇੱਕ ਇੱਕ ਮਿੰਟ ਐਂ ਲੱਗਦਾ ਵੀ ਘੰਟਿਆਂ ਦੇ ਵਿੱਚ ਲੰਘਦਾ। ਨੱਠ ਭੱਜ ਕੇ ਜਾਂ ਉਰੇ ਪਹੁੰਚੇ ਜੀ, ਇੱਥੇ ਆਉਂਦੇ ਨੂੰ ਟ੍ਰੇਨ ਲੱਗੀ ਖੜ੍ਹੀ, ਮਹਾਂ ਵੀ ਉਹ ਹੋ ਗਿਆ ਕੰਮ। ਫਟਾਫਟ ਟਿਕਟ ਲਿੱਤੀ। ਹਾਂ, ਉਹ ਜਿਹੜਾ ਰੇਲਵੇ ਟਿਕਟ ਕੱਟਣ ਵਾਲਾ ਸੀ ਮੁੰਡਾ, ਉਹ ਵੀ ਉਲਝੀ ਗਿਆ ਵਿਚਾਰਾ, ਉਹ ਵੀ ਕਹੀ ਜਾਵੇ ਵੀ ਕਈ ਲਾਈਨ 'ਚ ਲੱਗੇ ਹੋ ਤਾਂ ਕੋਈ ਜਲੰਧਰ ਦੀ ਟਿਕਟ ਲੈਂਦਾ, ਕਿਤੇ ਦੀ ਕਿਤੇ, ਉਹ ਟ੍ਰੇਨ ਲੱਗੀ ਖੜ੍ਹੀ, ਟ੍ਰੇਨ ਪੜ੍ਹੇ ਉਹ ਵੀ ਨਾ, ਉਹ ਜਾਣੀ ਕਲਕੱਤੇ ਨੂੰ ਸੀ, ਉਹ ਨਿਜ਼ਾਮਗੜ੍ਹ ਪਤਾ ਨਹੀਂ ਇਹੋ ਜਿਹਾ ਕੁਛ ਲਿਖਿਆ ਵਾ ਸੀ। ਹਾਂ, ਜਦੋਂ ਟ੍ਰੇਨ ਤੁਰ ਪਈ, ਉਹ ਕਹਿੰਦਾ ਵੀ ਟਿਕਟਾਂ ਨਹੀਂ ਹੁਣ ਮੈਂ ਕੱਟਣੀਆਂ ਹੈਗੀਆਂ, ਵੀ ਉੱਧਰ ਨੂੰ ਟ੍ਰੇਨ ਨਹੀਂ ਹੈਗੀ ਕੋਈ ਜ਼ਿਆਦਾ। ਫਿਰ ਉਹਨੂੰ ਨਾਲ ਦੇ ਨੇ ਦੱਸਿਆ, ਕਹਿੰਦਾ 8:15 ਦਾ ਟਾਈਮ ਹੈ ਟ੍ਰੇਨ ਦਾ, ਜਿਹੜੀ ਉੱਧਰ ਨੂੰ ਜਾਣੀ ਹੈ। ਉਹ ਹੱਸਣ ਲੱਗ ਗਿਆ ਵਿਚਾਰਾ। ਹਾਂ, ਮੇਰੇ ਵੀ ਸਾਹ ਤੋਂ ਸਾਹ ਦਾ ਪੈ ਗਿਆ, ਮੈਂ ਵੀ ਮੇਰੇ ਵਾਲੀ ਟ੍ਰੇਨ ਤਾਂ ਹਜੇ ਆਉਣੀ ਹੈ। ਸੋ ਫੈਮਿਲੀ ਤਿੰਨੇ ਜਣੇ ਅਸੀਂ, ਕਰਨ ਦਾ ਅੱਜ ਸਕੂਲ ਸੀ, ਹਾਂ, ਤਾਂ ਉਹ ਰਹਿ ਗਿਆ ਘਰ। ਅਸੀਂ ਰੈਡੀ ਹੋ ਕੇ ਪਹੁੰਚ ਗਏ ਜੀ ਰੇਲਵੇ ਸਟੇਸ਼ਨ। ਗਰਮੀ ਹੈਗੀ ਬਹੁਤ ਜ਼ਿਆਦਾ। 8:15 ਦਾ ਸਾਡਾ ਟ੍ਰੇਨ ਦਾ ਟਾਈਮ ਹੈ। ਪਹਿਲਾਂ ਇੱਧਰ ਤੋਂ ਸਵਾਰ ਕੇ ਤਾਂ ਤੈਨੂੰ ਕੁਰਕੁਰੇ ਤਾਂ ਲੈ ਕੇ ਦੂੰਗਾ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਸਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿੱਥੇ ਨੂੰ ਚੱਲੀ ਆ ਤੂੰ ਹੁਣ?
ਟ੍ਰੇਨ ਵਿੱਚ ਕਿੱਥੇ ਨੂੰ ਚੱਲੀ ਐ?
ਵਾਹਿਗੁਰੂ ਘਰੇ।
ਨਹੀਂ, ਮੈਨੂੰ ਇਹ ਦੱਸ ਫਿਰ, ਟ੍ਰੇਨ ਤਾਂ ਤੇਰੀ ਲੰਘ ਗਈ, ਹੁਣ ਕਿਆ ਕਰੂੰਗੀ? ਲਾ ਕੇ ਨਹੀਂ ਗਈ ਟ੍ਰੇਨ?
ਆਉਣ ਲੱਗੀ ਉੱਧਰ ਤੋਂ।
ਉੱਧਰ ਤੇ ਆਉਣ ਲੱਗੀ ਆ। ਨਹੀਂ, ਜਿਹੜੀ ਲੰਘ ਗਈ ਉਹ, ਉਹਦਾ ਕਿਆ ਬਣੂਗਾ ਜਿਹੜੀ ਲੰਘ ਗਈ?
ਨਾ, ਆ ਜਾਣੀ ਹੈ ਡੈਡੀ।
ਹੈਂ?
ਆ ਜਾਣੀ ਆ ਇੰਨੀ ਜ਼ੋਰ ਕੇ।
ਇੰਨੀ ਜ਼ੋਰ ਕੇ ਕਹਿੰਦੀ, ਜਾਂ ਗੱਡੀ 'ਚ ਬਹਿ ਕੇ ਉਰੇ ਨੂੰ ਆਉਣ ਲੱਗੇ ਜੀ, ਲੜ ਪਈ ਰਸਤੇ 'ਚ। ਕਹਿੰਦੀ ਤੁਸੀਂ ਤਾਂ ਕਹੀ ਜਾਂਦੇ ਵੀ ਟ੍ਰੇਨ 'ਚ ਜਾਣਾ, ਬਹਿ ਕੇ ਤੁਸੀਂ ਗੱਡੀ 'ਚ ਤੁਰ ਪਏ। ਕਹਿੰਦੀ ਮੈਂ ਰੇਲਵੇ ਸਟੇਸ਼ਨ ਤੱਕ ਵੀ ਤਾਂ ਕਾਸੇ ਪਰ ਪਹੁੰਚਣੀ ਹੈ।
ਮੈਂ ਇਹਨੂੰ ਪਤਾ ਕਿਹਾ ਤਾਂ ਹੈ ਵੀ ਘਰੇ ਰਹਿ ਜਾ, ਮੰਨਦੀ ਨਹੀਂ।
ਉੱਥੇ ਕੁਰਕੁਰੇ ਨਹੀਂ ਹੈਗੇ।
ਇਹ ਉਹ ਮੰਗਦੀ ਆ ਠੰਡਾ, ਕੁਰਕੁਰੇ ਤਾਂ ਮੈਨੂੰ ਦਿਖਾ ਲੈ, ਕਹਿੰਦੀ ਲੈਣੇ ਨਹੀਂ।
ਹਾਂ?
ਲੈਣੇ।
ਠੰਡਾ ਕਿਹੜਾ? ਮੈਂ ਹੁਣ ਠੰਡਾ ਹੁਣ ਤੇ ਸ਼ੁਰੂ ਇਹਦਾ ਕੰਮ ਬਸ।
ਬਸ ਕੋਈ ਨਾ।
ਮੈਂ ਲੈ ਕੇ ਆਉਣਾ, ਖੜ ਜਾ। ਇਹ ਤਾਂ ਦਿਖਾਈ, ਇੱਕ ਮਿੰਟ ਦਿਖਾਈ
ਸਾਰੇ ਖਾ ਲਏ।
ਇਹਨਾਂ ਨੂੰ ਕੌਣ ਚਲਾਊਗਾ? ਦਿਖਾਈ, ਕੌਣ ਚਲਾਊਗਾ ਇਹਨਾਂ ਨੂੰ? ਕਿਹਨੇ ਪਾੜਿਆ ਇਹ?
ਕਿਹਨੇ ਪਾੜਿਆ ਇਹ?
ਹਾਂ?
ਮੂੰਹ ਦੇਖੀ ਹੁਣ ਕਿਵੇਂ ਕਰਦੀ ਆ।
ਐ ਨਹੀਂ ਪਾੜਿਆ, ਹੋਰ ਕਿਹਨੇ ਪਾੜਿਆ? ਮੈਂ ਲੈ ਆਉਣਾ ਇਹਨੂੰ, ਠੰਡਾ ਹੀ ਲੈਣਾ ਇਹਨੇ।
ਠੰਡਾ ਹੀ ਲੈਣਾ, ਛੋਟੀ ਬੋਤਲ।
ਇੱਕ ਪਾਣੀ ਦੀ ਬੋਤਲ ਵੀ ਲਿਆ ਮੈਂ ਨਾ।
ਹੈਗੀ ਆ ਪਾਣੀ ਦੀ ਬੋਤਲ, ਮੈਂ ਲੈ ਆਈ ਤੀ।
ਉਹ ਕਹਿੰਦਾ ਇੱਥੇ ਤਾਂ ਜ਼ਿਆਦਾ ਘਰ ਤੇ ਨਿਕਲ ਗਏ, ਬਸ ਫਿਰ ਪਾਣੀ ਵੀ ਮੁੱਲ, ਹੋਰ ਤਾਂ ਸਾਰਾ ਕੁਝ ਮੁੱਲ ਮਿਲਣੀ ਮਿਲਣਾ।
ਨਹੀਂ, ਇੰਨੇ ਹੈਗੀ ਆ ਪਾਣੀ ਦੀ ਬੋਤਲ, ਜੇ ਲੋੜ ਪਈ ਲੈ ਲੂੰਗੇ, ਪਰ ਮਿਲ ਜਾਂਦਾ ਹਰੇਕ ਸਟੇਸ਼ਨ ਤੇ ਭਰਨ ਨੂੰ ਹੈਗਾ।
ਨਹੀਂ, ਭਰ ਭਰਈ ਵਾਲਾ ਵੀ ਚੱਕਰ ਆ। ਦੇਖਿਆ ਹੁਣ ਪਿੱਛੇ ਜੇ ਲੁਧਿਆਣੇ ਕੁੜੀ ਗਿਰ ਗਈ, ਅੰਮ੍ਰਿਤਸਰ ਨੂੰ ਜਾ ਰਹੀ ਸੀ, ਉਹ ਵੀ ਐਕਣੀ ਉਤਰੀ ਸੀ। ਉਹ ਬੱਸ ਦੇ ਨਾ, ਸੌਰੀ, ਟ੍ਰੇਨ ਪਰ ਤੇ ਉਤਰ ਗਈ ਜੀ ਸਮਾਨ ਲੈਣ ਵਾਸਤੇ, ਉੱਧਰ ਟ੍ਰੇਨ ਤੁਰ ਪਈ, ਉਹ ਨੱਠ ਕੇ ਚੜ੍ਹਨ ਲੱਗੀ, ਥੋੜ੍ਹੀ ਜਿਹੀ ਸਰੀਰ ਤੋਂ ਭਾਰੀ ਤੇ ਉਹ ਗਿਰ ਗਈ ਵਿਚਾਰੀ ਥੱਲੇ, ਉਹਦੇ ਨਾਲ ਲੱਤ ਵੱਢ ਹੋ ਗਈ। ਇਹ ਪੰਗੇ ਆ ਇਹ ਰਸਤੇ 'ਤੇ ਜਿਹੜਾ ਉਤਰਨਾ ਉਤਰ ਹੀ ਆ ਨਾ, ਜਿੱਥੇ
ਬੋਤਲ ਐਂ ਤਾਂ ਫਿਰਦੇ ਹੀ ਆ ਟ੍ਰੇਨ 'ਚ, ਬੋਤਲ ਲੈ।
ਬਹਿ ਕੇ, ਬਹਿ ਕੇ ਜਿੱਥੇ
ਹੈਗੀ।
ਹੁਣ ਤੈਨੂੰ ਲਿਆਵਾਂ ਠੰਡਾ ਦੀ ਪਾਉਣ ਵਾਲਾ।
ਓਏ ਪੰਕਜ, ਓਏ।
ਕੋਕ ਲੈਣਾ?
ਕੋਕ ਨਹੀਂ ਲੈਣਾ। ਨਹੀਂ।
ਕੋਕ ਹੈਗਾ 20 ਰੁਪਏ ਦਾ। ਚੱਲ ਦੇ ਦੇ, ਹੁਣ ਕਿਆ ਕਰਨਾ। ਲਓ ਜੀ। ਇੰਨੀ ਕੁ ਬੋਤਲ ਤਾਂ ਹੈ ਨਹੀਂ, ਹੁਣ ਆਹੀ ਆ। ਹੁਣ ਕਿਆ ਕਰਾਂ ਮੈਂ, ਮੈਨੂੰ ਵੀ ਦੱਸ, ਇੰਨੀ ਕੁ ਤਾਂ ਹੈ ਹੀ ਨਹੀਂ।
ਕਿਰਪਾ ਧਿਆਨ ਦਿਓ, ਗੱਡੀ ਨੰਬਰ 14506 ਨੰਗਲ ਡੈਮ ਅੰਮ੍ਰਿਤਸਰ ਐਕਸਪ੍ਰੈਸ ਨੰਗਲ ਡੈਮ ਤੋਂ ਚੱਲ ਕੇ ਮੋਰਿੰਡਾ ਜੰਕਸ਼ਨ, ਲੁਧਿਆਣਾ, ਜਲੰਧਰ ਸਿਟੀ ਦੇ ਰਸਤੇ ਅੰਮ੍ਰਿਤਸਰ ਨੂੰ ਜਾਣ ਵਾਲੀ ਪਲੇਟਫਾਰਮ ਨੰਬਰ 1 ਤੇ ਆਉਣ ਵਾਲੀ ਹੈ। कृपया ध्यान दीजिए, गाड़ी संख्या 14506 ਨੰਗਲ ਡੈਮ ਅੰਮ੍ਰਿਤਸਰ ਐਕਸਪ੍ਰੈਸ ਨੰਗਲ ਡੈਮ से चलकर मोरिंडा जंक्शन, लुधियाना, जालंधर सिटी के रास्ते अमृतसर को जाने वाली कुछ ही समय में प्लेटफॉर्म क्रमांक 1 पर आ रही है।
May I have your attention, please? Train number 14506 Nangal Dam Amritsar Express from Nangal Dam to Amritsar via Morinda Junction, Ludhiana, Jalandhar City is arriving on platform number 1.
ਹਾਂ ਪੁੱਤ, ਆ ਜਾ। ਲਓ ਜੀ, ਸਾਡੀ ਟ੍ਰੇਨ ਦੀ ਅਨਾਉਂਸਮੈਂਟ ਹੋ ਗਈ। ਬਿਨ ਭਾਗਾ ਸਤਸੰਗ ਨਾ ਲੱਭੇ, ਬਿਨ ਭਾਗਾਂ ਤੇ ਦਰਸ਼ਨ ਨਾ ਹੋਵੇ।
ਕਿੱਥੇ ਆ?
ਜਦ ਹੁਕਮ ਹੋ ਗਿਆ ਬਾਬਿਆਂ ਦਾ, ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ।
ਕਿੱਥੇ?
ਇੱਧਰ ਨਾਲੇ ਆਪੇ ਕਹਿੰਦੀ ਤੀ ਵੀ ਉੱਧਰ ਤੇ ਆਉਣੀ ਹੈ, ਫਿਰ ਹੁਣ ਤੂੰ ਦੇਖੀ ਇੱਧਰ ਨੂੰ ਜਾਂਦੀ ਹੈ।
ਔਰ ਕਿਉਂ ਦੇਖੀ?
ਕਿਆ ਦੇਖਦੀ ਹੈ? ਟ੍ਰੇਨ ਉਹ ਤਾਂ ਉਹ ਖੜਾ ਕੱਲਾ ਡੰਮੀ ਖੜੀ ਹੈ। ਡੰਮੀ ਵੀ ਕਾਹਨੂੰ, ਕੱਲਾ ਇੰਜਣ ਦਾ ਖੜਾ ਪੁੱਤ। ਉਹ ਜਿਹੜੀ ਟ੍ਰੇਨ ਚ ਆਪਾਂ ਨੇ ਜਾਣਾ, ਉਹ ਤਾਂ ਇੱਧਰ ਤੇ ਆਉਣੀ ਹੈ, ਇੱਧਰ ਤੇ। ਆਏ ਹਾਏ ਰੱਬਾ, ਅੱਜ ਗਰਮੀ ਆਏ ਕਹਿੰਦੀ ਵੀ ਤੁਹਾਡਾ ਦਿਨ ਆ ਗਿਆ ਹੈਂ।
ਅੱਜ ਤਾਂ ਆਉਂਦੀ ਨਹੀਂ।
ਹਾਂ।
ਆਉਂਦੀ ਨਹੀਂ।
ਕਿਆ ਨਹੀਂ ਆਉਂਦੀ? ਟ੍ਰੇਨ ਨੇ ਹੁਣ ਆ ਜਾਣਾ ਪੁੱਤ, 10 ਮਿੰਟ ਦੇ ਵਿੱਚ ਵਿੱਚ ਇੱਥੇ ਟ੍ਰੇਨ ਆ ਜਾਣੀ। ਲੋ ਜੀ, ਟ੍ਰੇਨ ਵੀ ਗਈ ਆ ਤੇ ਇੱਧਰ ਲੱਡੂ ਜੇ ਵੀ ਕਰਾ ਲਏ। ਜਵਾਕ ਕਹਿੰਦੇ ਲੱਡੂ ਖਾਣੇ ਆ ਤੇ ਟ੍ਰੇਨ ਵੀ ਸਾਡੀ ਆ ਗਈ ਜੀ। ਹਾਂਜੀ, ਲਿਫਾਫੇ 'ਚ ਪਾ ਦਿਓ, ਲਿਫਾਫੇ 'ਚ ਪਾ ਦਿਓ। ਓਏ, ਟ੍ਰੇਨ ਆ ਗਈ, ਟ੍ਰੇਨ ਆ ਗਈ। ਕੱਢ ਦੇ, ਡੱਬਾ ਵੀ ਦੇਖਣਾ ਪੈਣਾ ਕਿੱਥੇ ਆ। ਆ ਨਹੀਂ ਹੈਗਾ।
ਗਾਹਾਂ।
ਉਹ ਆ ਮੂਹਰੇ ਗੱਭੇ ਦੋ ਲਾਲ ਜਿਹੜੇ ਉਹ ਆ, ਜਿਹਨਾਂ ਦੇ ਲਾਲ ਜਿਹੇ ਉਹ ਆ ਨਾ। ਚਲੋ ਜੀ, ਚਲੋ। ਵਾਹਿਗੁਰੂ ਸਤਿਨਾਮ।
ਹਾਂ, ਉਧਰ ਹੋ ਜੀ। ਫਾਈਨਲੀ ਪਹੁੰਚ ਗਏ ਜੀ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ। ਤੇ ਗਰਮੀ ਨੇ ਉਹ ਨਾਸ ਮਾਰਿਆ, ਪੁੱਛੋ ਕੁਛ ਨਾ। ਇਹ ਆ ਕੇ ਲੱਗ ਗਈ ਜੀ ਨੰਗਲ ਡੈਮ ਤੋਂ ਟ੍ਰੇਨ, ਇਹਦੇ ਤੁਸੀਂ ਉਤਰੇ ਆ ਤੇ ਉਹ ਦੂਸਰੀ ਸਾਈਡ ਉਹ ਜਾਣ ਲਈ ਤਿਆਰ ਖੜੀ ਆ। ਮੇਰੇ ਹਿਸਾਬ 'ਚ ਵੀ 2 ਕੁ ਵਜੇ ਦੀ ਟਾਈਮਿੰਗ ਆ ਇਹਦੀ ਵਾਪਸੀ ਉਰੇ ਤੋਂ ਤੁਰਨ ਦੀ ਅੰਮ੍ਰਿਤਸਰ ਤੋਂ ਨੰਗਲ ਡੈਮ ਲਈ। ਹੌਲੀ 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 ਪਹੁੰਚੇ ਗਏ ਜੀ। ਬੱਦਲਬਾਈ ਤਾਂ ਸਿਰੇ ਤੋਂ ਹੈਗੀ ਸੀ, ਪਰ ਟ੍ਰੇਨ 'ਚ ਗਰਮੀ ਬਹੁਤ ਲੱਗੀ। ਬਹੁਤ ਯਾਤਰੀ ਲੈ ਕੇ ਪਹੁੰਚੀ ਟ੍ਰੇਨ ਵੀ, ਹਿਸਾਬ ਹੀ ਨਹੀਂ ਕੁਛ। ਥੱਲੇ ਮੇਲਾ ਲੱਗਿਆ ਹੋਇਆ ਸੀ। ਇੱਕ ਗੱਲ ਹੈਗੀ ਆ ਵੀ ਜਦੋਂ ਇੰਨੀ ਭੀੜ ਹੁੰਦੀ ਆ, ਥੋੜਾ ਜਿਹਾ ਫਿਰ ਸਾਵਧਾਨ ਰਹਿਣਾ ਪੈਂਦਾ। ਜਿਵੇਂ ਹੁਣ ਪਰਸ ਹੋ ਗਿਆ, ਕੋਈ ਬੈਗ ਹੋ ਗਿਆ, ਸਮਾਨ ਸੰਭਾਲਣਾ, ਮੋਬਾਈਲ ਹੋ ਗਿਆ ਆਪਣਾ, ਉਹ ਸਾਰਾ ਕੁਛ ਕਾਬੂ 'ਚ ਰੱਖਣਾ ਪੈਂਦਾ। ਸੰਦੀਪ ਦਾ ਤਾਂ ਬੁਰਾ ਹਾਲ ਹੋ ਗਿਆ। ਇਹ ਤਾਂ ਕਹਿੰਦੀ ਅੱਜੇ ਕੋਈ ਟਿਕਟ ਬੁੱਕ ਕਰ ਲਓ, ਏਸੀ 'ਚ ਟ੍ਰੇਨ ਹੈਗੀ ਹੈ ਜਿਹੜੀ ਆ ਜਾ ਰਹੀ ਹੈ ਜੀ। ਆ ਏਸੀ ਉਹ ਡੱਬੇ ਖੜੇ ਆ ਥੱਲੇ, ਆਹੀ ਜਾ ਰਹੀ ਆ ਸਾਹਮਣੇ, ਆ ਏਸੀ ਵਾਲੀ ਹੈ ਪਿਛਲੀ ਸਾਈਡ ਸਾਰੇ। ਹਾਂ ਹਾਂ, ਸਾਰੀਆਂ ਟ੍ਰੇਨਾਂ ਆਪਣੀਆਂ ਹੀ। ਚਲੋ ਚਲੋ ਚਲੋ। ਉਹ ਆਪਣੀ ਤਾਂ ਪਰੇ ਰਹਿ ਗਈ। ਮੰਮਾ, ਮੰਮਾ ਦਾ ਹੱਥ ਫੜ ਲਾ। ਲੈ, ਓ ਹੋ ਹੋ ਹੋ, ਬਹੁਤ ਸਲੋ ਆਈ ਹੈ ਟ੍ਰੇਨ ਆਪਣੀ। ਹਾਂ, ਇੱਕ ਉੱਪਰ ਤੇ ਬੱਦਲਬਾਈ ਹੋਈ ਵੀ ਜੀ, ਹੁਮਸ ਹੋਈ ਵੀ ਆ, ਨਾ ਮੀਂਹ ਪਿਆ ਕਿਤੇ ਵੀ ਮੀਂਹ ਪੈ ਜਾਂਦਾ, ਮੀਂਹ ਵੀ ਨਹੀਂ ਪਿਆ ਸਾਰੇ ਰਸਤੇ 'ਚ। ਪਰ ਇੱਕ ਗੱਲ ਦੇਖੀ ਵੀ ਸਿਰੇ ਤਾਂ ਸਿਰੇ ਜਿੱਥੇ ਤੱਕ ਟ੍ਰੇਨ ਆਈ ਹੈ ਉਹਦੇ ਪਰ ਟਰੈਕ ਤੇ ਜਾਂ ਭਈਏ ਮਿਲੇ ਉਹਦੇ ਪਰ ਖੇਤਾਂ 'ਚ ਜਾਂ ਜੱਟ ਜ਼ਿਮੀਦਾਰ ਬਸ। ਹਾਂ, ਉਹ ਉੱਧਰ ਨੂੰ ਮੂੰਹ ਕਰਕੇ ਖੜੀ ਆ।
ਬਸ ਨਹੀਂ, ਹੋਰ ਕੋਈ ਨਹੀਂ ਦਿਖਿਆ ਭਾਈ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ।
ਤੂੰ ਆ ਜਾ।
ਉਹ ਤੁਰ ਪਾ, ਤੂੰ ਮੈਨੂੰ ਕਾਹਨੂੰ ਘੜੀਸਾ ਪਾਇਆ ਵਾ?
ਤੇ ਬੋਲਦੀ ਆ।
ਹਾਏ ਹਾਏ। ਦੇਖ ਕੇ ਉਤਰੂਗੇ। ਪਿੱਤ ਵਾਂਗੂ ਸਾਰ ਕੇ ਫੜ ਲਾ ਪੁੱਤ ਉਂਗਲੀ। ਇੱਕ ਹੱਥ ਮੰਮਾ ਦਾ ਫੜ ਲਾ ਪੁੱਤ। ਲੈ।
ਪਾਪਾ, ਨਹੀਂ, ਏਦਾਂ ਨਹੀਂ ਕਰਨਾ।
ਚਲੋ, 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 ਚਲੋ।
ਡੈਡੀ ਨਾਲ ਫੜਨਾ ਮੈਂ, ਡੈਡੀ ਨੂੰ।
ਚਲੋ ਵੀ ਚਲੋ। ਚਲੋ ਵੀ ਚਲੋ। ਬਾਹਰ ਮੇਲਾ ਲੱਗਿਆ ਪਿਆ ਜੀ, ਆਟੋ ਵਾਲੇ ਹੋ ਗਏ, ਦੂਸਰੀਆਂ ਗੱਡੀਆਂ ਵਾਲੇ ਹੋ ਗਏ। ਤੇ ਚੱਲ ਪੁੱਤ, ਚੱਲ, ਲੰਘ ਚਲੋ, ਲੰਘ ਚਲੋ, ਲੰਘ ਚਲੋ, ਲੰਘ ਚਲੋ, ਲੰਘ ਚਲੋ। ਚਲੋ, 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 ਚਲੋ। ਲਓ ਜੀ, ਰੇਲਵੇ ਸਟੇਸ਼ਨ ਤੋਂ ਇਹਦਾ ਹੱਥ ਫੜ ਲਾ ਸੰਦੀਪ ਯਾਰ, ਜੇ ਅੱਗੇ ਪਿੱਛੇ ਹੋ ਗਈ ਬੱਸ। ਮਹਾਰਾਜ ਸੱਚਾ ਪਾਤਸ਼ਾਹ। ਦੇਖ ਕੇ, ਦੇਖ ਕੇ, ਦੇਖ ਕੇ। ਲਓ ਜੀ, ਰੇਲਵੇ ਸਟੇਸ਼ਨ ਸ੍ਰੀ ਅੰਮ੍ਰਿਤਸਰ ਸਾਹਿਬ। ਹੁਣ ਮੈਂ ਦੇਖਾਂ, ਗਰਮੀ ਨੇ ਕਰਿਆ ਪਿਆ ਜੀ ਪੂਰਾ ਐਨ ਇਸ ਟਾਈਮ ਕਹਿਰ। ਤੇ ਸਭ ਤੋਂ ਪਹਿਲਾਂ ਤਾਂ ਇੱਥੇ ਜਿਹੜੀ ਦਰਬਾਰ ਸਾਹਿਬ ਨੂੰ ਫ੍ਰੀ ਬੱਸ ਜਾਂਦੀ ਆ, ਆਹ ਠੰਡਾ ਜਲ ਪੀ ਕੇ ਇੱਥੇ ਨਜ਼ਾਰਾ ਆ ਗਿਆ। ਪੱਖੇ ਚੱਲ ਰਹੇ ਆ ਉੱਥੇ, ਸੰਗਤਾਂ ਲਵਾਤੀਆਂ ਉਹਨਾਂ ਨੇ ਲਾਈਨ 'ਚ, ਦੋ ਬੱਸਾਂ ਭਰ ਕੇ ਚੱਲ ਗਈਆਂ ਤੇ ਉਹ ਖਾਲੀ ਕਰਕੇ ਹੁਣ ਵਾਪਸ ਆਉਣਗੀਆਂ। ਤੇ ਹਵਾ ਜੀ ਚੱਲੀ, ਰਾਜ ਕਰੇਗਾ ਖਾਲਸਾ ਮਹਾਰਾਜ। ਲਾਈਨ 'ਚ ਬੈਠੋ ਕਹਿੰਦੇ ਜੀ, ਲਾਈਨ 'ਚ ਸਾਰੇ। ਪੱਖੇ ਚੱਲਦੇ ਆ ਤੇ ਔਰ ਰੀਤ ਆਪਣੇ ਲੱਗ ਗਿਆ ਖੇਲਾਂ ਖੂਲਾਂ ਜਿਹੀਆਂ ਕਰਨ ਵਿੱਚ। ਹਵਾ ਹੁਣ ਚੱਲੀ ਆ, ਸ਼ੁਕਰ ਆ ਜੇ ਹਵਾ ਚੱਲੀ। ਆਟੋ ਊਟੋ ਵਾਲਾ ਵੀ ਆਪਣਾ ਕੰਮ ਕਰੀ ਜਾਂਦੇ ਜੀ, ਵਿੱਚ ਸਵਾਰੀਆਂ ਘੇਰ ਕੇ ਲੈ ਜਾਂਦੇ ਆ। ਜਿਹਨੂੰ ਜਿਹਨੂੰ ਰੁਪਈਆ ਦੇਣਾ, ਜਿਹਨੇ ਜਿਹਨੇ ਉਹਦੇ ਕੋਲ ਪਹੁੰਚੇ ਜਾਂਦਾ ਉਹ। ਆਹ ਫ੍ਰੀ ਵਾਲੀਆਂ ਬੱਸਾਂ 'ਚ ਵੀ ਸੰਗਤ ਬੈਠੀ ਹੈ, ਕੁਛ ਕੁ ਉੱਥੇ ਤੇ ਘੇਰ ਕੇ ਉਹਨਾਂ ਨੂੰ ਬਾਹਰ ਦੀ ਬਾਹਰ ਬਿਠਾਲ ਕੇ ਲੈ ਗਏ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਉਰੇ ਤੇ ਦਰਬਾਰ ਸਾਹਿਬ ਨੂੰ ਫ੍ਰੀ ਬੱਸਾਂ ਵੀ ਜਾਂਦੀਆਂ। ਬਾਕੀ ਦੇਖਦੇ ਆ ਕਿਆ ਬਣਦਾ ਹੁਣ।
ਸ਼ੁਕਰ ਵਾਹਿਗੁਰੂ ਦਾ ਜੀ, ਪਹੁੰਚ ਗਏ
ਗਰਮੀ ਗਰਮੀ ਬਹੁਤ ਆ ਬਾਹਰ।
ਕਮਰੇ ਦੇ ਵਿੱਚ। ਹਾਏ ਹਾਏ ਹਾਏ।
ਘਰੋਂ ਠੰਡਾ ਮੌਸਮ ਦੇਖ ਕੇ ਤੁਰ ਪਏ।
ਹਾਂ।
ਤੁਸੀਂ ਤਾਂ ਉੱਪਰ ਆਪਣਾ ਆਰਾਮ ਨਾਲ ਸੌਂ ਗਏ। ਤੁਹਾਡੀ ਰੀਤ ਪਤਾ ਕੀ ਕਰਦੀ ਸੀ?
ਹਾਂ।
ਲਹੂ ਪੀ ਰਿਹਾ ਮੇਰਾ, ਲਹੂ ਨੀਚੇ, ਮੇਰੀ ਲੱਤਾਂ 'ਚ ਦਰਦ ਤਾਂ ਹੀ ਹੁੰਦਾ ਹੁਣ ਇੰਨਾ। ਕਦੇ ਉੱਪਰ ਨੂੰ ਚੜਾ ਦੇ, ਕਦੇ ਥੱਲੇ ਬਿਠਾ ਦੇ, ਕਦੇ ਉੱਪਰ ਚੜਾ ਦੇ, ਕਦੇ ਨੀਚੇ ਬਿਠਾ ਦੇ।
ਹਾਂ। ਕਿਆ ਹੈ ਤੇਰੇ ਕੋਲ?
ਚਾਬੀ ਚੱਕੀ ਫਿਰ।
ਤਾਂ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਹੈਗੀ, ਦੇਖ ਲੈ ਕਿਸੇ ਨੂੰ ਵੀ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ। ਡਰੈਸ ਵੀ ਇਹਦੀ ਚੇਂਜ ਕਰਤੀ ਜੇ ਲਿਬੜ ਗਈ ਤੀ।
ਉਹ ਤਾਂ ਟ੍ਰੇਨ 'ਚ ਤਾਂ ਇਹੋ ਜਿਹੇ ਹਾਲਾਤ ਤੇ ਗਰਮੀ ਨੇ ਮੱਤ ਮਾਰ ਕੇ ਰੱਖਤੀ, ਜਿੰਨੀ ਬੱਦਲਵਾਈ 'ਚ।
ਭਿੱਜ ਗਈ ਤੀ।
ਹਾਂ।
ਥੋੜਾ ਜਿਹਾ ਸੌਂ ਲਈ, ਭਿੱਜੀ ਪਈ।
ਹਾਂ।
ਫਿਰ ਤਾਂ ਹਾਏ ਮੰਮਾ ਗਰਮੀ, ਪਾਣੀ ਦੇ ਦੇ।
ਅਸੀਂ ਵੀ ਆ ਕੇ ਪਹਿਲਾਂ ਏਸੀ ਚਲਾਇਆ ਜੀ ਆ, ਹੁਣ ਥੋੜ੍ਹਾ ਜਿਹਾ ਕਮਰਾ ਠੰਡਾ ਹੋਇਆ।
ਤਾਂ
ਰੈਸਟ ਕਰ ਲਈ ਇੱਕ ਘੰਟਾ ਪੂਰਾ ਐਨ।
ਹਾਂਜੀ।
ਹੁਣ ਹੱਥ ਪੈਰ ਮੂੰਹ ਧੋ ਲਿਆ ਜੀ ਦੁਬਾਰਾ, ਥੋੜ੍ਹਾ ਜਿਹਾ ਰੈਡੀ ਹੋ ਗਏ। ਮਤਲਬ ਦੇਖਦੇ ਹਾਂ ਪ੍ਰੋਗਰਾਮ ਕਿਆ ਬਣਦਾ। ਰੀਤ ਪੁੱਤ ਓਏ, ਆ ਤਾਂ ਮੈਂ ਦੇਖਦਾ ਤਾਂ ਸੱਚ ਕਿੱਥੇ ਆ ਗਈ ਭਲਾ ਤੂੰ? ਆਈ ਵੀ ਕਿੱਥੇ ਹੈ?
ਗੁਰਦੁਆਰੇ।
ਹਾਂ।
ਗੁਰਦੁਆਰੇ।
ਗੁਰਦੁਆਰੇ 'ਚ ਫਿਰ ਵਾਹਿਗੁਰੂ ਜੀ ਕਾ ਖਾਲਸਾ, ਦੋ ਹੱਥ ਜੋੜ ਕੇ ਫਤਿਹ ਬੁਲਾ ਦੇ ਚੱਲ।
ਵਾਹਿਗੁਰੂ ਜੀ ਕਾ ਖਾਲਸਾ, ਪਿਆਰ ਰੱਖੇ ਜੱਚੀ ਦਾ।
ਲੈ, ਵਾਹਿਗੁਰੂ ਜੀ ਕੀ ਫਤਿਹ ਵੀ ਤਾਂ ਕਹਿਣਾ ਤਾਂ ਪੁੱਤ।
ਵਾਹਿਗੁਰੂ ਜੀ ਕਾ ਫਤਿਹ।
ਸਤਿ ਸ੍ਰੀ ਅਕਾਲ ਬੁਲਾ ਦੇ ਫਿਰ ਸਾਰਿਆਂ ਨੂੰ, ਚੱਲ।
ਪਿਆਰ ਰੱਖੇ।
ਹੈਂ, ਧਿਆਨ ਤਾਂ ਰੱਖੂਗੇ, ਚੱਲ ਫਤਿਹ ਤਾਂ ਬੁਲਾ ਦੇ।
ਇੱਥੇ ਦਾ ਧਿਆਨ ਰੱਖਿਓ।
ਉਹ ਤਾਂ ਬਾਬਾ ਜੀ ਨੇ ਰੱਖਣਾ ਪੁੱਤ ਧਿਆਨ ਜੱਚੀ ਦਾ, ਠੀਕ ਹੈ? ਔਰ ਵੀ ਬਾਬਾ ਜੀ ਕੋਲ ਤਾਂ ਮੱਥਾ ਟੇਕਣ ਜਾਊਂਗੀ ਨਾ, ਉੱਥੇ ਜਾ ਕੇ ਵੀ ਕਹਿੰਦੀ ਬਾਬਾ ਜੀ ਨੂੰ।
ਧਿਆਨ ਰੱਖਿਓ ਆਂਦਾ।
ਹਾਂ।
ਆਂਦਾ ਵੀ ਧਿਆਨ ਰੱਖਿਓ।
ਕਰਨ ਦਾ ਵੀ ਧਿਆਨ ਰੱਖਿਓ। ਹੈਂ, ਸਾਰਿਆਂ ਦੀ ਰੱਖੂਗੇ ਬਾਬਾ ਜੀ, ਸਾਰਿਆਂ ਦੀ। ਜਦ ਆਪਾਂ ਨੇ ਅਰਦਾਸ ਬੇਨਤੀ ਸਾਰਿਆਂ ਵਾਸਤੇ ਕਰ ਦੇਣੀ ਤਾਂ ਸਾਰਿਆਂ ਦੀ ਰੱਖੂਗੇ। ਕਰਨ ਵੀ ਵਿੱਚ ਆ ਗਿਆ, ਜੱਛੀ ਵੀ ਵਿੱਚ ਆ ਗਈ, ਜਿਹੜੇ ਆ ਵੀਡੀਓ ਦੇਖਦੇ ਆ ਸਾਰੇ, ਇਹਨਾਂ ਦੀ ਵੀ ਵਿੱਚੇ ਅਰਦਾਸ ਕਰ ਦੇਣੀ ਆਪਾਂ ਨੇ ਵੀ ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖਿਓ।
ਸਹੀ।
ਹੈਂ?
ਸਹੀ।
ਠੀਕ ਹੈ ਨਾ? ਚੱਲ ਫਿਰ ਆ ਜਾ, ਇੱਕ ਵਾਰ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਤੂੰ ਇੱਥੇ ਨੂੰ ਆ ਕੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਆਏ ਨਹੀਂ ਪੁੱਤ, ਖੜ ਕੇ ਬੁਲਾਈ ਦਿੰਦੀ, ਛਾੜ ਕੇ ਬੰਦਿਆਂ ਵਾਂਗ। ਤੂੰ ਹੁਣ ਹਾਂ, ਅੱਛਾ ਬਾਪੂ।
ਬਾਪੂ। ਬਾਪੇ ਬੇਟ ਆ ਬਣ।
ਨਾ ਟ੍ਰੇਨ 'ਚ ਜਾਣਾ ਹੁਣ ਗਰਮੀ 'ਚ ਕਿ ਨਹੀਂ, ਤਾਂ ਮੈਨੂੰ ਦੱਸ। ਟ੍ਰੇਨ 'ਚ ਜਾਣਾ।
ਸਾਰੇ ਨਾਲ ਰੋਂਦੀ ਆਈ ਹੈ, ਪਾਪਾ ਦੀ ਯਾਦ ਆਉਂਦੀ ਹੈ ਮੈਨੂੰ।
ਮੋਰੇ ਵੀ ਵੱਡੂ ਵੀ ਕਹਿੰਦੀ ਸੀ ਪਾਪਾ ਦੀ ਯਾਦ ਆਉਂਦੀ, ਕਹਿੰਦੀ ਮੈਨੂੰ ਪਾਪਾ ਲੈ ਜਾਵੇ।
ਇਹਦੇ ਵਿੱਚ ਪਾ ਲਿਆ।
ਇੰਨੀ ਗਰਮੀ 'ਚ।
ਧਿਆਨ ਰੱਖਿਓ ਜੀ।
ਨਾ।
ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਬੁਲਾ। ਓ ਬੱਲੇ ਓ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੋ ਬੋਲੇ ਸੋ ਨਿਹਾਲ।
ਇੱਕ ਗਲਤੀ, ਇੱਕ ਗਲਤੀ।
ਸਤਿ ਸ਼੍ਰੀ ਅਕਾਲ।
ਵੈਸੇ ਹੈ ਵਾਕਈ ਗਰਮੀ ਬਹੁਤ ਆ।
ਉਤਾਰ ਲਿਆ ਪਟਕਾ, ਹੁਣ ਇਹਦੀ ਕਟਾਈ ਹੋਣੀ ਮੇਰੇ ਤੇ।
ਇੱਧਰ ਮੀਂਹ ਮੂੰਹ ਤਾਂ ਘੱਟੇ ਪਏ ਆ ਜੀ ਆਪਣੇ ਕੀ, ਸਾਡੇ ਕੀ ਤਾਂ ਮੀਂਹ ਵਾਧੂ ਪਈ ਜਾਂਦੇ ਆ। ਇੱਧਰ ਮੀਂਹ ਘੱਟੇ ਪਏ ਆ, ਉਹਦੇ ਕਰਕੇ ਨਾ ਹੁਮਸ ਜੀ ਹੋਈ ਵੀ ਆ, ਨਾ ਬੱਦਲ ਹੈ ਨਾ ਧੁੱਪੇ ਆ।
ਇੱਧਰ ਨਹੀਂ।
ਚਾਬੀ ਕਿੱਥੇ ਤੇ ਮਿਲਦੀ?
ਇੱਕ ਤਾਂ ਧੁੱਪ ਨਿਕਲ ਜਾਵੇ ਫਿਰ ਤਾਂ ਗਰਮੀ ਝੱਲਣ ਯੋਗ ਹੋ ਜਾਂਦਾ ਬੰਦਾ, ਦਿਮਾਗ ਸੈੱਟ।
ਦੇਖੋ ਚਾਬੀ ਉੱਥੇ ਤੇ ਪਈ ਆ।
ਹਾਂ ਪੁੱਤ, ਦੇਖ ਲਈ ਮੈਂ। ਹਾਂ ਬੰਦਾ,
ਮੈਂ ਤਾਂ ਇਹ ਜੇ ਲਾਉਣੇ ਵਾਲੀ ਹੈ।
ਹਾਂ
ਲਵਾਏ ਲੋ।
ਉਹਦੇ ਨਾਲ
ਹੁਣ ਕਿਆ ਚਲਾਉਣਾ ਬਸ ਹੁਣ। ਉਹ ਮੈਂ ਉਹ ਕਹਿੰਦਾ ਵੀ ਜੇ ਧੁੱਪ ਨਹੀਂ ਹੋਵੇ ਫਿਰ ਤਾਂ ਬੰਦਾ ਐਕਸੈਪਟ ਕਰ ਲੈਂਦਾ ਵੀ ਧੁੱਪ ਯਾਰ ਗਰਮੀ ਨੂੰ ਬਹੁਤ ਆ।
ਇਹ ਤਾਂ ਪੂਰ
ਸਹੀ ਗੱਲ।
ਜਦ ਨਾ ਧੁੱਪ ਆ ਨਾ ਛਾਵਾਂ ਬਾਹਰ, ਫਿਰ ਹਾਲਾਤ ਐਂ ਲੱਗੀ ਜਾਂਦੇ ਵੀ ਕਿੱਥੇ ਫਸ ਗਏ ਅੱਜ ਤਾਂ ਗਰਮੀ ਦੇ ਵਿੱਚ।
ਬੰਦ।
ਦੇਖ ਸੱਟ ਸੱਟ ਖਾ ਲੈਣੀ ਨੇ।
जाएंगे,
ਕਿਆ?
स्कूल जाएंगे,
ਸਕੂਲ ਜਾ।
ਸਕੂਲ ਜਾਏਂਗੇ ਹਮ ਹੈ ਸਕੂਲ ਹੁਣ ਜਾਣਾ ਹੁਣ ਤਾਂ
स्कूल जाएंगे।
ਉਹ ਇੱਥੇ ਹੀ ਸੇਵਾ ਕਰ ਰਹੀ ਹੁਣ ਤਾਂ 2 ਦਿਨ ਪੁੱਤ।
ਇਹ ਵੀਡੀਓ ਦੇਖਦੀ ਹੈ ਇਹ ਫੋਨ 'ਚ।
ਅੱਛਾ।
ਉਹ 'ਚ ਕਹਿੰਦਾ ਸਕੂਲ ਜਾਏਂਗੇ, ਸਕੂਲ ਜਾਏਂਗੇ। ਹੈਂ, ਕਿਆ?
ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
जाएंगे।
ਓਕੇ, ਬਾਏ ਬਾਏ ਕਰ, ਬਾਏ ਬਾਏ ਇੱਧਰ
ਬਾਏ ਬਾਏ ਕਰ ਦੇ।
ਸਾਰਿਆਂ ਨੂੰ।
Bye bye.
ਚਲੋ ਠੀਕ ਆ ਜੀ, ਕਾ ਮਿਲਦੇ ਕਿਸੇ ਅਗਲੀ ਵੀਡੀਓ 'ਚ।
ਕਹਿ ਦੇ।
ਅਗਲੀ ਵੀਡੀਓ।
ਅਗਲੀ ਵੀਡੀਓ 'ਚ।
ਅਗਲੀ ਵੀਡੀਓ।
ਇਹ ਉਹੀ ਮਸਤੀ ਫਿਰਦੀ ਆ ਆਪਣੇ ਆਪ 'ਚ। ਚਲੋ ਠੀਕ ਆ ਜੀ।